ਮੈਂ ਮੈਂ ਲਾਲਚੰਦ ਘੜਾ ਰੂਚਾ ਆ ਇਸ ਇਸ ਮੌਕੇ ਤੁਹਾਡੇ ਨਾਲ ਜਿਸ ਗੱਲ ਦੀ ਚਰਚਾ ਕਰਨ ਲਈ ਆਇਆ ਹੋਇਆ ਇਹ ਹੈ ਕਿ ਅੱਜ ਕਾਂਗਰਸ ਪਾਰਟੀ ਨੇ ਸੰਸਦ ਦੇ ਅੱਗੇ ਪ੍ਰਦਰਸ਼ਨ ਕੀਤਾ ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਸੋ ਮੈਂ ਸਭ ਤੋਂ ਪਹਿਲਾਂ ਤਾਂ ਕਾਂਗਰਸ ਪਾਰਟੀ ਨੂੰ ਵੀ ਸਵਾਲ ਕਰਦਾ ਕਿ ਉਹਨਾਂ ਦੇ ਪਾਰਲੀਮੈਂਟ ਦੇ ਅੰਦਰ 99 99 ਸੰਸਦ ਮੈਂਬਰ ਨੇ ਸੋ ਜਦੋਂ ਦੇ ਕਿਸਾਨ ਧਰਨੇ ਤੇ ਬੈਠੇ ਆ ਕਾਂਗਰਸ ਵਾਲਿਆਂ ਨੇ ਕਿੰਨੇ ਸਵਾਲ ਕਿਸਾਨਾਂ ਦੇ ਮੁੱਦੇ ਦੇ ਉੱਤੇ ਕੇਂਦਰ ਸਰਕਾਰ ਨੂੰ ਪੁੱਛੇ ਆ ਇਹਨਾਂ ਦੇ 99 ਸੰਸਦ ਉਹ ਸੰਸਦ ਦੇ ਅੰਦਰ ਕਿਉਂ ਆਵਾਜ਼ ਕਿਸਾਨਾਂ ਦੇ ਹੱਕ ਚ ਨਹੀਂ ਉਠਾਈ ਇਹ ਅੱਜ ਕਾਂਗਰਸ ਨੂੰ ਸਵਾਲ ਕਰ ਰਹੇ ਨੇ ਪੰਜਾਬ ਦੇ ਲੋਕ ਮੈਂ ਇਹ ਵੀ ਗੱਲ ਕਹਿਣਾ ਚਾਹਨਾ ਕਿ ਕਾਂਗਰਸ ਦੇ ਰਾਜ ਦੇ ਅੰਦਰ ਜਿਹੜਾ ਆਰਡੀਐਫ ਜਿਹੜਾ ਮੰਡੀਆਂ ਨੂੰ ਸੜਕਾਂ ਨਾਲ ਜੋੜਨ ਲਈ ਇਸੇਮਾਲ ਕੀਤਾ ਜਾਂਦਾ ਜਿਹਦੇ ਨਾਲ ਸੜਕਾਂ ਬਣਦੀਆਂ ਸੀਗੀਆਂ ਕਾਂਗਰਸ ਪਾਰਟੀ ਦੇ ਰਾਜ ਚ ਆਰਡੀਐਫ ਦੇ ਫੰਡ ਦਾ ਗਲਤ ਇਸਤੇਮਾਲ ਕੀਤਾ ਆਇਆ ਉਹ ਸੜਕਾਂ ਲਈ ਸੀਗਾ ਇਸਤੇਮਾਲ ਕਿਸੇ ਹੋਰ ਪਾਸੇ ਕਰ ਲਿਆ ਜਿਹਦੇ ਕਰਕੇ ਕੇਂਦਰ ਦੀ ਸਰਕਾਰ ਅੱਜ ਵੀ ਸਾਡਾ ਆਰਡੀਐਫ ਰੋਡ ਨੂੰ ਰੋਕ ਕੇ ਬੈਠੀ ਆ ਸੋ ਕਿਤੇ ਵੀ ਰਾਹਤ ਜਿਹੜੀ ਆ ਕਾਂਗਰਸ ਦੇ ਰਾਜ ਦੇ ਅੰਦਰ ਜੇ ਕਰਜ਼ਾ ਮਾਫੀ ਦਾ ਐਲਾਨ ਪੰਜਾਬ ਚ ਕਾਂਗਰਸ ਨੇ ਕੀਤਾ ਤੇ ਕਾਂਗਰਸ ਸਾਬਤ ਕਰੇ ਕਿ ਉਹਨਾਂ ਨੇ ਕਿੰਨੇ ਲੋਕਾਂ ਦਾ ਕਰਜ਼ਾ ਪੰਜਾਬ ਚ ਕਿਸਾਨਾਂ ਦਾ ਮਾਫ ਕੀਤਾ ਕੇਵਲ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਤੇ ਮਖੌਟੇ ਪਾ ਕੇ ਹੰਝੂ ਬਹਾਣ ਦਾ ਡਰਾਮਾ ਕਰਨਾ ਇਹ ਕਾਂਗਰਸ ਦਾ ਪੁਰਾਣਾ ਕਲਚਰ ਆ ਅੱਜ ਪੰਜਾਬ ਦੀ ਸਰਕਾਰ ਨੇ ਜੁਧ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੋ ਕੀ ਪੰਜਾਬ ਦੀ ਕਾਂਗਰਸ ਸਰਕਾਰ ਨਹੀਂ ਚਾਹੁੰਦੀ ਕਿ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਉਹ ਤਾਂ ਹੀ ਮਿਲੇਗਾ ਪੰਜਾਬ ਦਾ ਡੇਢ ਸਾਲ ਤੋਂ ਜਿਹੜਾ ਰਸਤਾ ਬੰਦ ਆ ਔਰ ਬੜੇ ਸਾਧਮੀ ਟੰਗ ਦੇ ਨਾਲ ਉਹਨਾਂ ਨੂੰ ਅਪੀਲ ਕਰਕੇ ਰਸਤਾ ਖਾਲੀ ਕਰਾਇਆ ਗਿਆ ਤਾਂ ਤੋਂ ਜਿਹੜਾ ਪੰਜਾਬ ਦੀ ਇੰਡਸਟਰੀ ਹੈ ਜਿਹੜੀ ਨਹੀਂ ਆ ਰਹੀ ਵਾਰੋਂ ਉਹ ਇੰਡਸਟਰੀ ਪੰਜਾਬ ਚ ਆਵੇ ਪੰਜਾਬ ਦੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਔਰ ਉਸ ਰੋਜ਼ਗਾਰ ਦੇ ਨਾਲ ਪੰਜਾਬ ਦੇ ਬੱਚੇ ਆਪਣਾ ਜੀਵਨ ਦੇ ਅੰਦਰ ਸਫਰ ਕਰਨ ਔਰ ਨਸ਼ਿਆਂ ਤੋਂ ਦੂਰ ਰਹਿਣ ਸੋ ਕਾਂਗਰਸ ਪਾਰਟੀ ਨੂੰ ਦੱਸਣਾ ਚਾਹੀਦਾ ਕਿ ਉਹ ਟ੍ਰੇਡ ਦੇ ਨਾਲ ਆ ਉਹ ਇੰਡਸਟਰੀ ਦੇ ਨਾਲ ਆ ਕਿ ਜਾਂ ਉਹ ਨਸ਼ੇ ਦੇ ਖਿਲਾਫ ਹੈ ਸੋ ਇਸ ਕਿਸਮ ਦਾ ਮਾਹੌਲ ਪੰਜਾਬ ਦੇ ਅੰਦਰ ਪਿਛਲੇ ਡੇਢ ਸਾਲ ਤੋਂ ਦੇਖਣ ਨੂੰ ਮਿਲਿਆ ਆਮ ਆਦਮੀ ਪਾਰਟੀ ਨੇ ਚਾਹੇ ਤਿੰਨ ਖੇਤੀ ਕਾਨੂੰਨਾਂ ਦੇ ਵਿਰੋਧ ਅੰਦੋਲਨ ਸਿਗਾ ਉਹਦੇ ਅੰਦਰ ਵੀ ਪੂਰਾ ਯੋਗਦਾਨ ਪਾਇਆ ਚਾਹੇ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਵੀ ਪ੍ਰਦਰਸ਼ਨ ਹੋਇਆ ਹਮੇਸ਼ਾ ਕਿਸਾਨਾਂ ਨਾਲ ਖੜੀ ਹੈ ਅੱਜ ਵੀ ਖੜੀ ਹੈ ਤੇ ਭਵਿੱਖ ਦੇ ਅੰਦਰ ਵੀ ਆਮ ਆਦਮੀ ਪਾਰਟੀ ਸਰਕਾਰ ਖੜੀ ਰਹੇਗੀ ਸੋ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਪੰਜਾਬ ਦੇ ਅੰਦਰ ਟਰੇਡ ਬੰਦ ਹੋਇਆ ਪਿਆ ਰਸਤੇ ਬਲਾਕ ਹੋਣ ਕਰਕੇ ਪੰਜਾਬ ਦੇ ਅੰਦਰ ਬਾਹਰੋਂ ਇੰਡਸਟਰੀ ਨਹੀਂ ਆ ਰਹੀ ਇਸ ਕਰਕੇ ਪੰਜਾਬ ਦੀ ਸਰਕਾਰ ਵੱਲੋਂ ਜਾਂ ਪੰਜਾਬ ਦੀ ਪੁਲਿਸ ਵੱਲੋਂ ਜਿਸ ਤਰ੍ਹਾਂ ਨਿਮਰਤਾ ਦੇ ਨਾਲ ਸ਼ਾਂਤੀ ਦੇ ਨਾਲ ਉਹ ਰਸਤੇੜ ਬਲਾਕ ਕੀਤੇ ਸਨ ਉਹ ਖੋਲ੍ਹ ਆਏਗੇ ਆ ਤੇ ਅੱਜ ਪੰਜਾਬ ਦੇ ਅੰਦਰ ਟ੍ਰੇਡ ਦਾ ਮਾਹੌਲ ਬਣਿਆ ਜਿਹਦੇ ਨਾਲ ਪੰਜਾਬ ਦੇ ਬੱਚੇ ਰੋਜ਼ਗਾਰ ਮਿਲੇਗਾ ਸੋ ਮੈਂ ਕਾਂਗਰਸ ਪਾਰਟੀ ਦੇ ਰੋਲ ਦੀ ਜ਼ੋਰਦਾਰ ਨਿੰਦਿਆ ਕਰਦਾ ਕਾਂਗਰਸ ਪਾਰਟੀ ਨੇ ਵੇਸਾ ਰਾਜਨੀਤਿਕ ਰੋਟੀਆਂ ਸੇਕੀਆਂ ਆ ਪੰਜਾਬ ਦੇ ਅੰਦਰ ਜਿਹੜਾ ਮਾਫੀਆ ਰਾਜ ਆ ਉਹ ਇਹਨਾਂ ਦੇ ਰਾਜਾਂ 'ਚ ਪਲਿਆ ਚਾਹੇ ਨਸ਼ੇ ਦਾ ਮਾਫੀਆ ਚਾਹੇ ਮਾਈਨਿੰਗ ਦਾ ਮਾਫੀਆ ਚਾਹੇ ਟਰਾਂਸਪੋਰਟ ਦਾ ਮਾਫੀਆ ਚਾਹੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਉਹ ਜਿਹੜਾ ਗੁੰਡਾ ਰਾਜ ਆ ਇਹਨਾਂ ਦੇ ਰਾਜਾਂ ਚ ਪਲਿਆ ਤੇ ਆਮ ਆਦਮੀ ਪਾਰਟੀ ਆ ਚ ਸ਼ਾਂਤੀ ਦਾ ਮੁਹੱਬਤ ਦਾ ਰਾਜ ਪੰਜਾਬ ਸਾਬਤ ਕਰ ਰਹੀ ਹੈ ਤੇ ਇਹਦੇ ਨਾਲ ਦੇ ਨਾਲ ਪੰਜਾਬ ਦੇ ਅੰਦਰ ਟ੍ਰੇਡ ਵੀ ਆਏਗਾ ਰੋਜ਼ਗਾਰ ਪੰਜਾਬ ਦੇ ਬੱਚਿਆਂ ਨੂੰ ਮਿਲੇਗਾ ਸੋ ਮੈਂ ਜ਼ਰੂਰ ਕਹਿਣਾ ਚਾਹਨਾ ਕਾਂਗਰਸ ਪਾਰਟੀ ਨੂੰ ਇਸ ਜਿਹੜਾ ਮਖੌਟਾ ਉਹਨਾਂ ਨੇ ਮੱਲ ਪਾਇਆ ਇਸ ਮਖੌਟੇ ਦੇ ਵਿੱਚ ਜਿਹੜਾ ਉਹਨਾਂ ਦਾ ਲੋਕ ਵਿਰੋਧੀ ਚਿਹਰਾ ਮਿਲੂ ਗਿਆ ਉਹ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਪੰਜਾਬ ਲਈ ਪੰਜਾਬੀਆਂ ਲਈ ਕੰਮ ਕਰਦੇ